ਅੱਜ ਤੱਕ 300 ਤੋਂ ਵੱਧ ਪੇਸ਼ੈਂਟ ਟਰੀਟ ਕਰ ਚੁੱਕੇ ਆ। ਅਸੀਂ ਟਰੀਟ ਨਹੀਂ ਕਰਦੇ, ਇਹ ਨਹੀਂ ਵੀ ਇੱਕ ਵਾਰੀ ਟਰੀਟ, ਅਸੀਂ ਅਡਾਪਟ ਕਰ ਲੈਂਦੇ ਆ ਪੇਸ਼ੈਂਟ ਨੂੰ।
ਠੀਕ ਹੈ ਜੀ।
ਜਦੋਂ ਪੇਸ਼ੈਂਟ ਨੂੰ ਅਸੀਂ ਅਡਾਪਟ ਕਰ ਲਈਦਾ ਹੈ, ਜਿਸ ਦਿਨ ਪੇਸ਼ੈਂਟ ਸਾਡੇ ਕੋਲ ਆ ਗਿਆ, ਚਾਹੇ ਉਹ 30 ਸਾਲ ਦੀ ਉਮਰ 'ਚ ਆ ਗਿਆ, ਉਸ ਤੋਂ ਬਾਅਦ ਉਹ ਜੀਏ 70 ਸਾਲ, 50 ਸਾਲ, 80 ਸਾਲ ਦੀ ਉਮਰ ਤੱਕ, ਜਿਹੜਾ ਵੀ ਉਹਦਾ ਇਲਾਜ ਹੋਊਗਾ ਹਸਪੀਟਲ ਦਾ, ਦਵਾਈਆਂ ਦਾ, ਉਹ ਅਸੀਂ ਕਰਨਾ ਹੈ। ਫਿਰ ਉਹ ਇਨ ਐਂਡ ਆਊਟ ਹੈ, ਇੱਕ ਤਰ੍ਹਾਂ ਉਹਦਾ ਕਾਰਡ ਬਣ ਗਿਆ ਕੈਂਸਰ ਦਾ।
ਤੁਸੀਂ ਪੇਸ਼ੈਂਟ ਦੀ ਗੱਲ ਕੀਤੀ ਅਰੋੜਾ ਸਾਹਿਬ, ਤੁਹਾਡਾ ਫਿਰ ਸਿਲੈਕਸ਼ਨ ਦਾ ਕ੍ਰਾਈਟੇਰੀਆ ਕੀ ਹੈਗਾ, ਕਿਵੇਂ ਸਿਲੈਕਟ ਕਰਦੇ ਹੋ? ਕਿਉਂਕਿ ਬੜੀ ਅਨਫੋਰਚੂਨੇਟ ਗੱਲ ਹੈਗੀ ਆ ਵੀ ਪੰਜਾਬ 'ਚ ਤਾਂ ਕੈਂਸਰ ਫੈਲ ਹੀ ਬਹੁਤ ਗਿਆ, ਫਿਰ ਤੁਸੀਂ ਕਿਵੇਂ ਚੂਜ਼ ਕਰਦੇ ਹੋ ਮਰੀਜ਼ਾਂ ਨੂੰ?
ਹਸਪੀਟਲ ਦੇ ਥਰੂ ਹੀ ਜੀ। ਜਿੱਦਾਂ ਕੋਈ ਆ ਗਿਆ, ਉਹ ਕਹਿੰਦਾ ਜੀ ਮੇਰੇ ਕੋਲ ਤਾਂ ਪੈਸੇ ਨਹੀਂ, ਮੈਂ ਇਲਾਜ ਕਿੱਦਾਂ ਕਰਾਵਾਂ? ਫਿਰ ਉਹ ਕਹਿ ਦਿੰਦੇ ਜੀ ਐਦਾਂ ਟਰਸਟ ਹੈਗੀ ਕ੍ਰਿਸ਼ਨਾ ਪ੍ਰਾਨ ਬ੍ਰੈਸਟ ਕੈਂਸਰ ਚੈਰੀਟੇਬਲ ਟਰਸਟ ਤੇ ਅਰੋੜਾ ਸਾਹਿਬ ਦੀ ਹੈ, ਤੁਸੀਂ ਉਹਦੇ ਵਿੱਚ ਫਾਰਮ ਭਰ ਦਿਓ। ਸਰਕਾਰ ਨੇ ਮੈਨੂੰ ਤਿੰਨ ਸਿਵਲ ਹਸਪੀਟਲ ਦਿੱਤੇ ਆ, ਜਿਹੜੇ ਕਿ ਮੈਂ ਹੁਣ ਅਪਗ੍ਰੇਡ ਕਰ ਰਿਹਾ। ਲੁਧਿਆਣੇ ਦੇ ਸਿਵਲ ਹਸਪੀਟਲ 'ਚ 50-60% ਕੰਮ ਹੋ ਗਿਆ। ਕੋਸ਼ਿਸ਼ ਕਰਾਂਗੇ ਕਿ ਪ੍ਰਾਈਵੇਟ ਹਸਪੀਟਲ ਦਾ, ਕਿਸੇ ਵੀ ਪ੍ਰਾਈਵੇਟ ਹਸਪੀਟਲ ਦਾ ਮੁਕਾਬਲਾ ਕਰਾਂ।